ਆ ਬਈ ਆਪਾਂ ਹਲਕਾ ਵਾਲੇ ਟੀਕੇ ਲਵਾਈ ਜਾਂਦੇ ਆ ਬੱਚਿਆਂ ਦੇ, ਤੇ ਕਈ ਵਾਰੀ ਕੀ ਹੁੰਦਾ ਵੀ ਦੰਦ ਦੁੰਦ ਮਾਰ ਜਾਂਦੇ ਹਨਾ, ਚੌੜ ਚੌੜ ਜੀ ਮਾਰ ਜਾਂਦੇ ਆ। ਤਾਂ ਬਈ ਗਲੀ ਤੋਂ ਵੀ ਮੈਂ ਕਿਹਾ ਚਲੋ ਕਈ ਵਾਰੀ ਕਿਸੇ ਜਵਾਕ ਜੂਕ ਦੇ ਨਾ ਮਾਰ ਜਾਣ, ਤੇ ਸਾਰਿਆਂ ਦੇ ਟੀਕੇ ਲਵਾਈ ਜਾਂਦੇ ਆ। ਤੇ ਆਪਾਂ ਨੂੰ ਕਮੈਂਟਾਂ 'ਚ ਵੀ ਬਾਈ ਕਹਿੰਦੇ ਹੁੰਦੇ ਆ ਵੀ ਟੀਕੇ ਬਈ ਇਹਨਾਂ ਦੇ ਲਵਾ। ਤਾਂ ਟੀਕੇ ਬਈ ਆਪਾਂ ਕੁਛ ਕਦੇ ਤਾਂ ਪਰਸੋਂ ਲਵਾਤੇ ਸੀ, ਤੇ ਇੱਕ ਤਜਿੰਦਰ ਭਰਾ ਜੀ ਇਟਲੀ ਤੋਂ, ਤਾਂ ਬਈ ਉਹਨਾਂ ਨੇ ਸੇਵਾ ਭੇਜੀ ਸੀਗੀ ਤੇ ਟੀਕੇ ਲਵਾ ਕੇ ਤੇ ਕੁਛ ਫੀਡ ਲਿਆਵਾਂਗੇ। ਤਾਂ ਮੈਂ ਕਿਹਾ ਚਲੋ ਵੀ ਡਾਕਟਰ ਟੀਕੇ ਲਵਾ ਕੇ ਇਹਨਾਂ ਦੇ ਜਿਹੜੇ ਜਿਹੜੇ ਲੱਗ ਗਏ, ਇੱਕ ਤਾਂ ਉਹਦੇ ਲੱਗ ਗਿਆ ਕਾਕੀ ਦੇ, ਇੱਕ ਆ ਬੱਗੂ ਦੇ ਲੱਗ ਗਿਆ। ਪਰੇ ਹੋ ਬੱਗੂ, ਆ ਜਾ ਬਈ। ਤੇ ਜੈਂਗੋ ਦੇ ਤਾਂ ਪਰਸੋਂ, ਜੈਂਗੋ ਦੇ ਤੇ ਉਹਦੇ ਤਾਂ ਪਰਸੋਂ। ਓਏ ਇਧਰ ਆ, ਉਹ ਤੈਨੂੰ ਨਹੀਂ, ਉਹ ਖਾਣ ਨੂੰ ਨਹੀਂ ਦਿੰਦਾ ਕੁਛ। ਇਧਰੋਂ।
ਜੈਂਗੋ ਪਰੇ, ਬੁੱਢ ਜੈਂਗੋ ਨੂੰ ਫੜ ਲਾ।
ਆ ਫੀਡ ਪਾ ਤੂੰ ਫੀਡ। ਤਾਂ ਬਈ।